ਪਤੰਜਲੀ ਇਸ਼ਤਿਹਾਰ ਮਾਮਲੇ ਦੇ ਉੱਤੇ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਹੈ, ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਇਸ ਦੌਰਾਨ ਯੋਗ ਗੁਰੂ ਰਾਮਦੇਵ, Baba Ramdev ਯਾਨੀ ਕਿ ਪਤੰਜਲੀ ਆਯੁਰਵੇਦ ਦੇ ਮੈਨੇਜਿੰਗ ਡਾਇਰੈਕਟਰ MD Acharya ਬਾਲ ਕ੍ਰਿਸ਼ਨ ਅਦਾਲਤ ਦੇ ਵਿੱਚ ਪੇਸ਼ੀ ਲਈ ਪਹੁੰਚੇ ਨੇ। ਤਾਂ ਪਤੰਜਲੀ ਆਯੁਰਵੇਦ ਆਪਣੀਆਂ ਦਵਾਈਆਂ ਦੇ ਲਈ ਗੁੰਮਰਾਹਕੁਨ ਦਾਅਵੇ ਦੇ ਕਾਰਨ ਮੁਸ਼ਕਲਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਪਤੰਜਲੀ ਮਾਨਹਾਨੀ ਮਾਮਲੇ ਦੇ ਉੱਤੇ ਸੁਣਵਾਈ ਤੋਂ ਪਹਿਲਾਂ ਕੇਂਦਰ ਨੇ, ਦੱਸ ਦਈਏ ਕਿ ਐਲੋਪੈਥਿਕ ਦਵਾਈਆਂ ਨੂੰ ਲੈ ਕੇ ਪਤੰਜਲੀ ਆਯੁਰਵੇਦ ਦੇ ਬਿਆਨਾਂ ਦੇ ਉੱਤੇ ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕੀਤਾ ਹੈ। ਤਾਂ ਸਰਕਾਰ ਨੇ ਆਪਣੇ ਹਲਫਨਾਮੇ ਰਾਹੀਂ ਏਕੀਕ੍ਰਿਤ ਸਿਹਤ ਸੰਭਾਲ ਪ੍ਰਣਾਲੀ ਦੀ ਵਕਾਲਤ ਕੀਤੀ ਹੈ। ਤਾਂ ਇਸ ਹਲਫਨਾਮੇ ਦੇ ਵਿੱਚ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਸੀ ਕਿ ਆਯੁਸ਼ ਜਾਂ ਐਲੋਪੈਥਿਕ ਦਵਾਈਆਂ ਦਾ ਲਾਭ ਲੈਣਾ ਲੋਕਾਂ ਦੀ ਪਸੰਦ ਹੈ। ਤਾਂ ਦੱਸ ਦਈਏ ਕਿ ਕੇਂਦਰ ਆਯੁਸ਼ ਮੰਤਰਾਲਾ ਨੇ ਐਲੋਪੈਥਿਕ ਦਵਾਈਆਂ ਦੀ ਪ੍ਰਭਾਵਸ਼ੀਲਤਾ ਨੂੰ ਘਟਾਉਣ ਜਾਂ ਇਸ ਦੇ ਉੱਤੇ ਸਵਾਲ ਉਠਾਉਣ ਦੇ ਲਈ ਪਤੰਜਲੀ ਦੀ ਆਲੋਚਨਾ ਕਰਦੇ ਹੋਏ ਸੁਪਰੀਮ ਕੋਰਟ ਦੇ ਵਿੱਚੋਂ ਇੱਕ ਹਲਫਨਾਮਾ ਜਿਹੜਾ ਕਿ ਦਾਇਰ ਕੀਤਾ ਹੈ। ਤਾਂ ਕੇਂਦਰ ਨੇ ਕਿਹਾ ਹੈ ਕਿ ਆਯੁਸ਼ ਪ੍ਰਣਾਲੀ ਜਾਂ ਐਲੋਪੈਥਿਕ ਦਵਾਈਆਂ ਦੇ ਲਾਭ ਲੈਣ ਦੇ ਲਈ ਇਹ ਵਿਅਕਤੀਗਤ ਦੀ ਚੋਣ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪਤੰਜਲੀ ਨੂੰ ਅੱਜ ਜਿਹੜੀ ਕਿ ਚੇਤਾਵਨੀ ਵੀ ਦਿੱਤੀ ਗਈ ਹੈ। ਆਯੁਸ਼ ਮੰਤਰਾਲੇ ਨੇ ਕਿਹਾ ਹੈ ਕਿ ਪਤੰਜਲੀ ਨੂੰ ਕੋਵਿਡ-19 ਮਹਾਮਾਰੀ ਦੇ ਦੌਰਾਨ ਵਾਇਰਸ ਦੇ ਇਲਾਜ ਦੌਰਾਨ, ਦੱਸ ਦਈਏ ਕਿ ਤੌਰ ਤੇ ਕੈਰੋਲੀਨ ਨੂੰ ਉਤਸ਼ਾਹਿਤ ਕਰਨ ਦੇ ਵਿਰੁੱਧ ਸਾਵਧਾਨ ਕੀਤਾ ਗਿਆ ਸੀ। ਤਾਂ ਜਦੋਂ ਤੱਕ ਇਸ ਦੀ ਸਹੀ ਤਰ੍ਹਾਂ ਨਾਲ ਜਾਂਚ ਕੀਤੀ ਨਹੀਂ ਜਾਂਦੀ, ਤਾਂ ਉਦੋਂ ਤੱਕ ਪਤੰਜਲੀ ਨੂੰ ਮੰਤਰਾਲੇ ਦੁਆਰਾ ਲਾਜ਼ਮੀ ਟ੍ਰਾਇਲ ਕਰਨ ਦੀਆਂ ਜ਼ਰੂਰਤਾਂ ਬਾਰੇ ਯਾਦ ਦਿਵਾਇਆ ਗਿਆ ਸੀਗਾ। ਤਾਂ ਦੱਸ ਦਈਏ ਕਿ ਸੁਪਰੀਮ ਕੋਰਟ 'ਚ ਦਾਇਰ ਹਲਫਨਾਮੇ 'ਚ ਆਯੁਸ਼ ਮੰਤਰਾਲੇ ਨੇ ਦਵਾਈਆਂ ਦੀਆਂ ਵੱਖ-ਵੱਖ ਪ੍ਰਣਾਲੀਆਂ ਦੇ ਵਿਚਾਲੇ ਆਪਸੀ ਸਨਮਾਨ ਦੇ ਜਿਹੜੇ ਕਿ ਮਹੱਤਵ ਨੂੰ ਵੀ ਉਜਾਗਰ ਕੀਤਾ ਹੈ। ਤਾਂ ਦੱਸ ਦਈਏ ਕਿ ਭਾਰਤ ਸਰਕਾਰ ਦੀਆਂ ਮੌਜੂਦਾ ਜਿਹੜੀ ਕਿ ਨੀਤੀ ਜਿਹੜੀ ਕਿ ਐਲੋਪੈਥੀ ਦੇ ਨਾਲ ਆਯੁਸ਼ ਪ੍ਰਣਾਲੀ ਦੇ ਏਕੀਕਰਨ ਦੇ ਨਾਲ ਏਕੀਕ੍ਰਿਤ ਸਿਹਤ ਸੰਭਾਲ ਪ੍ਰਣਾਲੀ ਦੇ ਮਾਡਲ ਦੀ ਜਿਹੜੀ ਕਿ ਵਕਾਲਤ ਕਰਦੀ ਹੈ। ਤਾਂ ਆਯੁਸ਼ ਪ੍ਰਣਾਲੀ ਜਾਂ ਐਲੋਪੈਥਿਕ ਦਵਾਈ ਦੀਆਂ ਸੇਵਾਵਾਂ ਪ੍ਰਾਪਤ ਕਰਨ ਲਈ ਇਹ ਕਿਸੇ ਵਿਅਕਤੀ ਜਾਂ ਸਿਹਤ ਸੰਭਾਲ ਖੋਜਕਰਤਾ ਦੀ ਚੋਣ ਹੈ। ਤਾਂ ਦੱਸ ਦਈਏ ਕਿ ਸਿਹਤ ਮੰਤਰਾਲੇ ਨੂੰ ਕੈਰੋਲੀਨ ਬਾਰੇ ਵੱਖ-ਵੱਖ ਪ੍ਰਤੀਨਿਧਤਾਵਾਂ ਪ੍ਰਾਪਤ ਹੋਈਆਂ ਨੇ, ਜਿਸ ਤੋਂ ਬਾਅਦ ਪਤੰਜਲੀ ਨੂੰ ਨੋਟਿਸ ਜਿਹੜਾ ਕਿ ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਜਾਂਚ ਤੋਂ ਬਾਅਦ ਵੀ ਸਰਕਾਰ ਨੇ ਕਿਹਾ ਹੈ ਕਿ ਕੰਪਨੀ ਨੂੰ ਬੇਨਤੀ ਕੀਤੀ ਗਈ ਸੀ ਕਿ ਉਹ ਕੋਵਿਡ-19 ਦੇ ਵਿਰੁੱਧ ਕੈਰੋਲੀਨ ਦੀ ਜਿਹੜੀ ਕਿ ਪ੍ਰਭਾਵਸ਼ੀਲਤਾ ਬਾਰੇ ਦਾਅਵਿਆਂ ਦਾ ਜਿਹੜਾ ਕਿ ਇਸ਼ਤਿਹਾਰ ਨਾ ਦੇਣ, ਜਦੋਂ ਤੱਕ ਮੰਤਰਾਲੇ ਦੁਆਰਾ ਜਿਹੜਾ ਕਿ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਨਹੀਂ ਕੀਤੀ ਜਾਂਦੀ। ਉਹਨਾਂ ਨੇ ਕਿਹਾ ਸੀ ਕਿ ਸਰਕਾਰ ਆਪਣੇ ਨਾਗਰਿਕਾਂ ਦੀ ਸਮੁੱਚੀ ਸਿਹਤ ਦੀ ਬਿਹਤਰੀ ਦੇ ਲਈ ਹਰੇਕ ਸਿਹਤ ਸੰਭਾਲ ਪ੍ਰਣਾਲੀ ਦੀਆਂ ਸ਼ਕਤੀਆਂ ਦੀ ਵਰਤੋਂ ਕਰਨ ਦੇ ਲਈ ਉਤਸ਼ਾਹਿਤ ਕਰਦੀ ਹੈ। ਤਾਂ ਤੁਹਾਨੂੰ ਵੀ ਦੱਸ ਦਈਏ ਕਿ ਪਤੰਜਲੀ ਆਯੁਰਵੇਦ ਲਿਮਟਿਡ ਨੇ 21 ਨਵੰਬਰ 2023 ਨੂੰ ਜਿਹੜੀ ਕਿ ਸੁਪਰੀਮ ਕੋਰਟ ਨੂੰ ਭਰੋਸਾ ਦਿੱਤਾ ਸੀ ਕਿ ਉਹ ਕਿਸੇ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰੇਗੀ, ਖਾਸ ਤੌਰ ਤੇ ਆਪਣੇ ਉਤਪਾਦਾਂ ਦੀ ਇਸ਼ਤਿਹਾਰਬਾਜ਼ੀ ਜਾਂ ਜਿਹੜੇ ਕਿ ਬ੍ਰਾਂਡਿੰਗ ਮਾਲ ਨਾਲ ਸੰਬੰਧਿਤ ਕਾਨੂੰਨਾਂ ਦੀ ਹੈ। ਤਾਂ ਉਸਨੇ ਬੈਂਚ ਨੂੰ ਇਹ ਵੀ ਭਰੋਸਾ ਦਿਵਾਇਆ ਸੀ ਕਿ ਦਵਾਈਆਂ ਦੀ ਪ੍ਰਭਾਵਸ਼ੀਲਤਾ ਦਾ ਦਾਅਵਾ ਕਰਨ ਵਾਲਾ ਜਾਂ ਦਵਾਈ ਦੀ ਕਿਸੇ ਪ੍ਰਣਾਲੀ ਦੇ ਵਿਰੁੱਧ ਕੋਈ ਵੀ ਇਤਫਾਹਿਕ ਬਿਆਨ ਮੀਡੀਆ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਜਾਰੀ ਨਹੀਂ ਕੀਤਾ ਜਾਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਅੱਜ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪਤੰਜਲੀ ਇਸ਼ਤਿਹਾਰ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਇਸ਼ਤਿਹਾਰ ਮਾਮਲੇ ਦੇ ਵਿੱਚ, ਪਤੰਜਲੀ ਇਸ਼ਤਿਹਾਰ ਮਾਮਲੇ ਦੇ ਵਿੱਚ। ਤਾਂ ਦੱਸ ਦਈਏ ਕਿ ਆਚਾਰਿਆ ਬਾਲ ਕ੍ਰਿਸ਼ਨ ਜਿਹੜੇ ਕਿ ਅਦਾਲਤ ਦੇ ਵਿੱਚ ਅੱਜ ਪੇਸ਼ੀ ਲਈ ਪਹੁੰਚੇ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪਤੰਜਲੀ ਇਸ਼ਤਿਹਾਰ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ।